ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਸਾਰੇ ਝੂਠੇ ਨਿਕਲੇ ਆ। ਲੋਕਾਂ ਦਾ ਜਿਹੜਾ ਵਿਸ਼ਵਾਸ ਹੈ, ਉਹ ਉਹਨਾਂ ਨੇ ਤੋੜਿਆ। ਐਜੂਕੇਸ਼ਨ ਤੇ, ਹੈਲਥ ਤੇ ਔਰ ਜੌਬ ਸੈਕਟਰ ਤੇ ਰੱਖੂੰਗੀ ਔਰ ਲੋਕਾਂ ਦੀ ਆਵਾਜ਼ ਬਣ ਕੇ ਲੋਕ ਸਭਾ 'ਚ ਮੈਂ ਜਿਹੜੇ ਮੁੱਦੇ ਆ ਉਹ ਰੱਖੂੰਗੀ। ਆਮ ਲੋਕਾਂ ਵਾਂਗੂ ਵਿਚਰੂੰਗੀ, ਮੇਰੇ ਨਾਲ ਕੋਈ ਸਿਕਿਉਰਿਟੀ ਨਹੀਂ ਹੋਊਗੀ। ਮੈਂ ਲੋਕਲ ਰਹਿੰਦੀ ਹਾਂ, ਮੇਰੇ ਕੋਲੇ ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈ ਜਾਂ ਕਿਸੇ ਨੂੰ ਕੰਮ ਹੈ, ਹਮੇਸ਼ਾ ਮੈਂ ਉਹਨਾਂ ਦੀ ਅਤੇ ਮੈਂ ਜਿਹੜੇ ਮੇਰੇ ਮੁੱਦੇ ਰਹਿਣਗੇ ਉਹ ਮੇਰੇ ਜਿਹੜੇ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਸਾਰੇ ਝੂਠੇ ਨਿਕਲੇ ਆ। ਲੋਕਾਂ ਦਾ ਜਿਹੜਾ ਵਿਸ਼ਵਾਸ ਹੈ, ਉਹ ਉਹਨਾਂ ਨੇ ਤੋੜਿਆ। ਅਤੇ ਜਿਹੜੇ ਮੈਂ ਲੋਕ ਫੋਕਸ ਕਰਨਾ ਜਿਹੜੀਆਂ ਚੀਜ਼ਾਂ 'ਤੇ, ਉਹ ਮੈਂ ਆਪਦੀਆਂ ਔਰਤ ਭੈਣਾਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਮੇਰਾ ਸਾਥ ਦਿਓ। ਜਿਹੜੇ ਤੁਹਾਡੇ ਇਹਨਾਂ ਨੇ ਝੂਠੇ ਵਾਅਦੇ ਕੀਤੇ, ਆਪਾਂ ਉਹਨਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ। ਜਿਹੜੇ ਮੇਰੇ ਫੋਕਸ ਹੋਣਗੇ, ਉਹ ਮੈਂ ਐਜੂਕੇਸ਼ਨ 'ਤੇ, ਹੈਲਥ 'ਤੇ ਔਰ ਜੌਬ ਸੈਕਟਰ 'ਤੇ ਰੱਖੂੰਗੀ ਔਰ ਲੋਕਾਂ ਦੀ ਆਵਾਜ਼ ਬਣ ਕੇ ਲੋਕ ਸਭਾ 'ਚ ਮੈਂ ਜਿਹੜੇ ਮੁੱਦੇ ਆ ਉਹ ਰੱਖੂੰਗੀ। ਔਰ ਲੋਕਾਂ ਵਾਸਤੇ ਮੈਂ ਹਮੇਸ਼ਾ ਜਿਸ ਜਿਸ ਤਰ੍ਹਾਂ ਅਸੀਂ ਹੁਣ ਵਿਚਰਦੇ ਹਾਂ, ਇਸੇ ਤਰ੍ਹਾਂ ਆਮ ਲੋਕਾਂ ਵਾਂਗੂ ਵਿਚਰੂੰਗੀ। ਮੇਰੇ ਨਾਲ ਕੋਈ ਸਿਕਿਉਰਿਟੀ ਨਹੀਂ ਹੋਊਗੀ। ਮੈਂ ਲੋਕਲ ਰਹਿੰਦੀ ਹਾਂ, ਮੇਰੇ ਕੋਲੇ ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈ ਜਾਂ ਕਿਸੇ ਨੂੰ ਕੰਮ ਹੈ, ਹਮੇਸ਼ਾ ਮੈਂ ਉਹਨਾਂ ਦੀ ਗੱਲ ਸੁਣੂੰਗੀ ਔਰ ਉਹਨਾਂ ਦਾ ਜਿਹੜਾ ਕੰਮ ਹੈ ਉਹਨੂੰ ਵਧੀਆ ਤਰੀਕੇ ਨਾਲ ਕਰੂੰਗੀ ਔਰ ਲੋਕਾਂ ਦਾ ਹਮੇਸ਼ਾ ਸਾਥ ਦਊਂਗੀ ਔਰ ਲੋਕਾਂ ਦੀ ਹਮੇਸ਼ਾ ਨਾਲ ਖੜੂੰਗੀ।
ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਲੇਟ ਉਤਾਰਿਆ ਗਿਆ ਟਿਕਟ ਦੇ ਕੇ, ਜਿਹੜਾ ਹੋਰਾਂ ਵੱਲੋਂ ਕੈਂਪੇਨਿੰਗ ਆਪਣੀ ਪੂਰੀ ਕਰ ਲਿੱਤੀ ਗਈ ਹੈ?
ਸਾਡੀ ਜਿਹੜੀ ਕੰਪੇਨ ਹੈ, ਐਕਚੁਅਲੀ 9 ਹਲਕਿਆਂ ਦੀ ਅਸੀਂ ਆਲਰੇਡੀ ਕਰ ਚੁੱਕੇ ਹਾਂ। ਸਾਡੀ ਰਿਸ਼ਤੇਦਾਰੀ ਹੈ, ਮੇਰਾ ਪੇਕਾ ਪਰਿਵਾਰ ਹੈ ਜਿਹੜਾ ਫ਼ਰੀਦਕੋਟ ਹੈ ਔਰ ਸਹੁਰਾ ਪਿੰਡ ਮੇਰਾ ਮੋਗੇ 'ਚ ਆਉਂਦਾ ਔਰ ਗਿੱਦੜਬਾਹਾ ਸਾਡੇ ਸਾਰੇ ਜਿਹੜੇ ਉਹ ਹਲਕੇ ਆ ਦੋ, ਉਹ ਵੀ ਅਸੀਂ ਕਵਰ ਕਰ ਚੁੱਕੇ ਹਾਂ ਆਲਰੇਡੀ। ਇੱਕ ਹਲਕਾ ਤਾਂ ਸਾਡੇ ਪ੍ਰਦੇਸ਼ Congress ਦੇ ਪ੍ਰਧਾਨ ਹੈ ਜਿਹੜੇ ਰਾਜਾ ਵੜਿੰਗ ਜੀ ਦਾ, ਉੱਥੇ ਵੀ ਕੋਈ ਪ੍ਰੋਬਲਮ ਨਹੀਂ ਗੀ, ਉਹਨਾਂ ਨੇ ਆਲਰੇਡੀ ਸਾਰਿਆਂ ਨੂੰ ਉੱਥੇ ਕਵਰ ਕੀਤਾ ਹੋਇਆ। ਅਸੀਂ ਵੀ ਆਪਣੇ ਰਿਸ਼ਤੇਦਾਰੀਆਂ 'ਚ ਉੱਥੇ ਜਾ ਕੇ ਸਾਰਾ ਕਵਰ ਕੀਤਾ ਹੋਇਆ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਣ ਵਾਲੀ।
ਮੈਮ, ਕਿਹਦੇ ਨਾਲ ਮੁਕਾਬਲਾ ਮੰਨ ਰਹੇ ਹੋ? ਕਿਉਂਕਿ ਇੱਕ ਪਾਸੇ ਕਲਾਕਾਰ ਨੇ, ਇੱਕ ਪਾਸੇ ਇੱਕ ਆਮ ਹੋ, ਤੁਸੀਂ ਆਮ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਕਿਸ ਨਾਲ ਮੁਕਾਬਲਾ ਮੰਨਦੇ ਹੋ?
ਮੇਰਾ ਮੁਕਾਬਲਾ ਤਾਂ ਮੈਨੂੰ ਲੱਗਦਾ ਵੀ ਕਿਸੇ ਨਾਲ ਨਹੀਂ ਗਾ, ਕਿਉਂਕਿ ਔਰਤ ਜਿਹੜੀ ਆ ਉਹ ਬਹੁਤ ਪਰਮਾਤਮਾ ਨੇ ਉਹਨੂੰ ਸ਼ਕਤੀ ਦਿੱਤੀ ਆ, ਔਰਤ ਕਿਸੇ ਨਾਲ ਵੀ ਮੁਕਾਬਲਾ ਕਰ ਸਕਦੀ ਆ। ਔਰ ਉਹ ਹੈਗੇ ਕਲਾਕਾਰ, ਉਹਨਾਂ ਨੂੰ ਲੋਕ ਪਹਿਲਾਂ ਤੋਂ ਜਾਣਦੇ ਆ। ਔਰ ਮੇਰਾ ਜਿਹੜਾ ਰਾਜਨੀਤਿਕ ਸਫ਼ਰ ਹੈ, ਉਹਦੇ 'ਚ ਮੈਨੂੰ ਲੋਕਾਂ ਨਾਲ ਕੋਈ ਜਾਣ ਪਛਾਣ ਕਰਾਉਣ ਦੀ ਲੋੜ ਨਹੀਂ, ਲੋਕ ਮੈਨੂੰ ਆਲਰੇਡੀ ਜਾਣਦੇ ਆ। ਮੇਰਾ ਮੋਗਾ ਅਤੇ ਫ਼ਰੀਦਕੋਟ ਜਿਹੜਾ ਮੇਰਾ ਪਿੰਡ ਹੈ, ਮੇਰਾ ਪਰਿਵਾਰ ਹੈ, ਉਹ ਸਾਰੇ, ਮੈਨੂੰ ਨਹੀਂ ਲੱਗਦਾ ਵੀ ਕੋਈ ਇਹੋ ਜਿਹਾ ਮੁਕਾਬਲਾ ਹੋਊਗਾ ਜਿਹਦੇ 'ਚ ਮੈਨੂੰ ਕੋਈ ਪ੍ਰੋਬਲਮ ਆਊਗੀ, ਨਾ ਹੀ ਮੈਂ ਮੰਨਦੀ ਹਾਂ। ਉਹ ਕਲਾਕਾਰ ਹੈ, ਉਹਨਾਂ ਨੇ ਕਲਾਕਾਰ ਵਾਲਾ ਹਿਸਾਬ ਕਿਤਾਬ ਰੱਖਣਾ, ਮੈਂ ਆਮ ਪਰਸਨ ਹੈ, ਮੈਂ ਆਮ ਪਰਸਨ ਵਾਲਾ ਰੱਖਣਾ। ਮੈਂ ਲੋਕਾਂ ਦੇ ਵਿੱਚ ਜਾਊਂਗੀ, ਉਹਨਾਂ 'ਚ ਮੈਂ ਵਿਚਰਦੀ ਰਹੀ ਹਾਂ, ਉਹਨਾਂ ਦੇ ਦੁੱਖ ਸੁੱਖ 'ਚ ਜਾਂਦੀ ਰਹੀ ਹਾਂ, ਉਹ ਸਾਰੇ ਮੈਨੂੰ ਜਾਣਦੇ ਔਰ ਮੇਰਾ ਪੂਰਾ ਸਾਥ ਦੇਣਗੇ।
ਮੈਮ, ਅੱਜ ਤੁਹਾਡਾ ਜਨਮ ਦਿਨ ਵੀ ਹੈ ਤੇ Congress ਵੱਲੋਂ ਤੁਹਾਨੂੰ ਟਿਕਟ ਦੇ ਕੇ ਨਵਾਜਿਆ ਗਿਆ, ਕੀ ਕਹੋਗੇ ਉਹਦੇ ਤੇ?
ਮੈਂ ਅੱਜ ਬਹੁਤ ਖੁਸ਼ ਹਾਂ। Congress ਪਾਰਟੀ ਨੇ ਅੱਜ ਮੇਰੇ ਜਨਮ ਦਿਨ 'ਤੇ ਮੈਨੂੰ ਐਡਾ ਵੱਡਾ ਤੋਹਫਾ ਦਿੱਤਾ ਅਤੇ ਮੈਂ ਉਹਨਾਂ ਦਾ ਜਿਹੜਾ ਸਿਹਰਾ ਉਸੇ ਤਰ੍ਹਾਂ ਹੀ, ਜਿਵੇਂ ਅੱਜ ਉਹਨਾਂ ਨੇ ਮੈਨੂੰ ਖੁਸ਼ੀ ਦਿੱਤੀ, ਇਸੇ ਤਰ੍ਹਾਂ ਮੈਂ ਉਹਨਾਂ ਨੂੰ ਵੱਡੀ ਲੀਡ ਨਾਲ ਜਿੱਤ ਕੇ ਉਹਨਾਂ ਦੀ ਇਹ ਜਿਹੜੀ ਸੀਟ ਹੈ ਲੋਕ ਸਭਾ ਹਲਕਾ ਫ਼ਰੀਦਕੋਟ ਦੀ, ਉਹਨਾਂ ਦੀ ਝੋਲੀ 'ਚ ਪਾਊਂਗੀ ਔਰ ਉਹਨਾਂ ਨੂੰ ਵੱਡਾ ਤੋਹਫਾ ਮੈਂ ਵੀ ਆਪਦੇ ਵੱਲੋਂ ਦਊਂਗੀ।